ਕੀ ਗੱਲ, ਨਹਾ ਕੇ ਨਹੀਂ ਆਏ ਕਿ ਰੋਟੀ ਨਹੀਂ ਖਾ ਕੇ ਆਏ? ਨਹਾ ਕੇ ਆਏ ਹੋ? ਹਾਂਜੀ। ਰੋਟੀ ਖਾ ਕੇ ਆਏ ਹੋ? ਹਾਂਜੀ। ਇੱਕ ਵਾਰੀ ਅਸੀਂ ਆਪਦੇ ਬਾਰੇ ਦੱਸ ਦਈਏ, ਕਿਉਂਕਿ ਤੁਸੀਂ ਸੋਚਦੇ ਹੋਵੋਗੇ ਵੀ ਇੰਨੀਆਂ ਸੋਹਣੀਆਂ ਸ਼ਕਲਾਂ ਵਾਲੇ ਕਿੱਥੋਂ ਆ ਗਏ, ਹਨਾ? ਅਸੀਂ ਰੌਲਾ ਨਹੀਂ ਪਾਉਣਾ। ਅਸੀਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ M A theatre pass out student ਹੈ। ਆਮ ਕਰਕੇ ਦਿਖਾਵਾਂਗੇ। ਸਾਡੀ ਵਾਇਸ ਦੀ ਵੇਰੀਏਸ਼ਨ ਤੇ ਸਾਡੀ ਐਕਟਿੰਗ ਤੋਂ ਤੁਹਾਨੂੰ ਪਤਾ ਲੱਗੂਗਾ ਅਸੀਂ ਕਿਹੜੇ ਟਾਈਮ ਤੇ ਕਿਹੜਾ ਕਰੈਕਟਰ ਪਲੇ ਕਰ ਰਹੇ ਹਾਂ। ਤੇ ਸਾਡੇ ਨਾਟਕ ਦਾ ਨਾਮ ਹੈ ਵਹਿੰਗੀ। ਕੀ ਨਾਮ ਹੈ? ਵਹਿੰਗੀ। ਤੇ ਵਹਿੰਗੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੁੰਦੀ ਕੀ ਹੁੰਦੀ ਹੈ, ਪਤਾ ਨਾ? ਤੁਸੀਂ ਸਰਵਣ ਕੁਮਾਰ ਦਾ ਨਾਮ ਸੁਣਿਆ ਸਾਰਿਆਂ ਨੇ? ਹਾਂਜੀ। ਜਿਹੜਾ ਆਪਦੇ ਅੰਨੇ ਮਾਤਾ ਪਿਤਾ ਨੂੰ ਵਹਿੰਗੀ ਚ ਬਿਠਾ ਕੇ ਤੀਰਥ ਯਾਤਰਾ ਤੇ ਲੈ ਗਿਆ ਸੀ, ਉਹ ਜਿਹਦੇ ਚ ਬਿਠਾ ਕੇ ਲੈ ਕੇ ਗਿਆ ਸੀ ਉਹ ਤੱਕੜੀ ਦੀ ਤਰ੍ਹਾਂ ਹੁੰਦੀ ਹੈ, ਜਿਹਨੂੰ ਕੀ ਕਹਿੰਦੇ ਆ? ਵਹਿੰਗੀ। ਤੇ ਅੱਜ ਇੱਕ ਵਹਿੰਗੀ ਤੁਹਾਡੇ ਕੋਲ ਵੀ ਹੈ ਸਾਰਿਆਂ ਕੋਲੇ, ਉਹ ਕਿਹੜੀ ਹੈ? ਉਹ ਤੁਹਾਡੀ ਪੜ੍ਹਾਈ ਵਾਲੀ, ਤੁਹਾਡੀ ਐਜੂਕੇਸ਼ਨ ਵਾਲੀ, ਹਨਾ? ਜਿਹਦੇ ਚ ਬਿਠਾ ਕੇ ਤੁਸੀਂ ਆਪਦੇ ਮਾਤਾ ਪਿਤਾ ਨੂੰ ਤੀਰਥ ਯਾਤਰਾ ਤੇ ਲਿਆਣਾ। ਤੀਰਥ ਯਾਤਰਾ ਤੋਂ ਭਾਵ ਇੱਕ ਚੰਗੇ ਸਮਾਜ ਵੱਲ ਲੈ ਕੇ ਜਾਣਾ। ਤੇ ਨਾਟਕ ਸਾਡਾ ਐਡਾ ਉਦਾਸ ਭਰਿਆ ਨਹੀਂ ਜਿੱਡੇ ਉਦਾਸ ਭਰੇ ਤੁਸੀਂ ਪੱਖੀਆਂ ਜਿਹੀਆਂ ਝੱਲੀ ਜਾਂਦੇ ਹੋ। ਨਾਟਕ ਸਾਡਾ ਫੁੱਲ ਕਮੇਡੀ ਆ, ਜਿੱਥੇ ਆਇਆ ਹਾਸਾ ਖੁੱਲ ਕੇ ਹੱਸਿਓ, ਤਾੜੀ ਮਾਰ ਕੇ ਹੱਸਿਓ ਭਲਾਂ ਦੀ। ਖੁੱਲ ਕੇ ਹੱਸਿਓ, ਖੁੱਲ ਕੇ ਹੱਸਿਓ, ਹੱਸਿਓ ਭਲਾਂ ਦੀ, ਮੁੱਕੇ ਮਾਰ ਮਾਰ ਕੇ ਹੱਸਿਓ, ਠੀਕ ਹੈ? ਕਿਉਂਕਿ ਉਹ ਸੱਚੇ, ਕਿਉਂਕਿ ਹੱਸਣ ਦੀ ਇਹਨਾਂ ਮੁੰਡਿਆਂ ਨੂੰ ਕਹਿਣਾ।
ਪਿਆਰੇ ਵਿਦਿਆਰਥੀਓ, ਪੇਸ਼ ਕਰਨ ਜਾ ਰਹੇ ਹਾਂ ਤੁਹਾਡੇ ਸਾਹਮਣੇ ਦੀਪ ਜਗਦੀਪ ਦੀ ਕਲਮ ਚੋਂ ਨਿਕਲਿਆ ਹੋਇਆ ਪੰਜਾਬੀ ਨਾਟਕ ਵਹਿੰਗੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੱਜ ਨਾਲ ਬੁਲਾ ਦਿਓ। ਆਦਾਬ, ਨਮਸਤੇ, ਨਮਸਤੇ, ਰਾਮ ਰਾਮ, ਰਾਮ ਰਾਮ। ਹੁਣ ਤੁਸੀਂ ਐਂ ਕਰੋ, ਆਪਣੇ ਆਪਣੇ ਧਰਮ ਦੇ ਅਨੁਸਾਰ ਮੇਰੀ ਫਤਿਹ ਦੁਆ ਕਬੂਲ ਕਰੋ, ਕਿਉਂਕਿ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਸਾਡਾ ਨਿੱਜੀ ਫਰਜ਼ ਬਣਦਾ ਹੈ, ਠੀਕ ਹੈ? ਮੈਂ ਆਪਦੇ ਬਾਰੇ ਦੱਸ ਦਿਆਂ, ਮੇਰਾ ਨਾਮ ਹੈ ਸਰਵਣ। ਕੀ ਨਾਮ ਹੈ? ਸਰਵਣ। ਓਏ ਸਾਬਣ ਨਹੀਂ, ਮੇਰਾ ਨਾਮ ਹੈ ਸਰਵਣ। ਕੀ ਨਾਮ ਹੈ? ਹਾਂ, ਹੁਣ ਸਰਵਣ ਉਹ ਨਹੀਂ ਜਿਹਦੇ ਬਾਰੇ ਹੁਣੇ ਦੱਸ ਕੇ ਹਟਿਆ, ਜਿਹੜਾ ਆਪਦੇ ਅੰਨੇ ਮਾਤਾ ਪਿਤਾ ਨੂੰ ਵਹਿੰਗੀ ਚ ਬਿਠਾ ਕੇ ਤੀਰਥ ਯਾਤਰਾ ਤੇ ਲੈ ਗਿਆ ਸੀ, ਉਹ ਸਰਵਣ ਨਹੀਂ, ਬਲਕਿ ਮੈਂ ਮੈਂ ਤਾਂ ਅੱਜ ਦਾ ਸਰਵਣ ਆ ਜਿਹੜਾ ਆਪਦੇ ਮਾਂ ਪਿਓ ਤੇ ਬੋਝ ਆ। ਤੇ ਬਹੁਤੇ ਅੱਜ ਕੱਲ ਦੇ ਸਰਵਣ ਮਾਂ ਪਿਓ ਤੇ ਬੋਝ ਹੀ ਤਾਂ ਨੇ, ਤੀਰਥ ਯਾਤਰਾ ਤੇ ਲਿਆਣਾ ਤਾਂ ਦੂਰ ਦੀ ਗੱਲ, ਕਈਆਂ ਨੇ ਮੇਰੇ ਵਰਗਿਆਂ ਨੇ ਪਿੰਡ ਵਾਲਾ ਗੁਰਦੁਆਰਾ ਨਹੀਂ ਦਿਖਾਇਆ ਹੁੰਦਾ। ਹੁਣ ਸਾਰਾ ਪਿੰਡ ਮੈਨੂੰ ਡਾਕਟਰ ਸਰਵਣ, ਡਾਕਟਰ ਸਰਵਣ ਕਹਿੰਦਾ। ਦੇਖੋ ਡਾਕਟਰ ਨਾ ਮੈਂ ਕੋਈ ਟੀਕੇ ਲਾਉਣ ਵਾਲਾ ਡਾਕਟਰ ਆ, ਨਾ ਕੋਈ ਮੈਂ ਪਸ਼ੂਆਂ ਡੰਗਰਾਂ ਵਾਲਾ ਡਾਕਟਰ ਆ, ਨਾ ਹੀ ਡਾਕਟਰ ਜੜ ਕੱਢਣ ਵਾਲਾ। ਕਿਤੇ ਕੋਈ ਕੁੜੀ ਉੱਠ ਕੇ ਆ ਜੇ, ਵੀਰੇ ਜਾੜ ਦੇਖੀ, ਜਾੜ ਦੁਖਦੀ ਆ, ਹਨਾ, ਕੋਈ ਜਾਲਾ ਕੱਢਣ ਵਾਲਾ ਡਾਕਟਰ ਨਹੀਂ, ਬਲਕਿ ਮੈਂ ਮੈਂ ਤਾਂ ਪੀ ਐਚ ਡੀ ਦੀ ਪੜ੍ਹਾਈ ਪਾਸ ਕੀਤੀ ਹੈ, ਜਿਹਦੇ ਕਰਕੇ ਮੇਰੇ ਨਾਮ ਦੇ ਅੱਗੇ ਡਾਕਟਰ ਲੱਗਦਾ। ਤੇ ਤੁਸੀਂ ਵੀ ਜਾਣਦੇ ਹੋ ਕਿ ਜਿਹੜੇ ਬੰਦੇ ਨੇ ਪੀ ਐਚ ਡੀ ਦੀ ਪੜ੍ਹਾਈ ਪਾਸ ਕੀਤੀ ਉਹਦੇ ਨਾਂ ਦੇ ਅੱਗੇ ਕੀ ਲੱਗਦਾ ਹੈ? ਡਾਕਟਰ ਲੱਗਦਾ। ਇਸੇ ਕਰਕੇ ਤੁਸੀਂ ਸੋਚੋਗੇ ਵੀ ਕੋਈ ਬੰਦਾ ਆਪਦੀਆਂ ਡਿਗਰੀਆਂ, ਆਪਦੇ ਸਰਟੀਫਿਕੇਟ ਕਿਉਂ ਵੇਚੇਗਾ ਭਲਾ? ਕਿਉਂਕਿ ਜਦੋਂ ਪੱਚੀ ਸਾਲ ਪੱਚੀ ਸਾਲ ਪੜ੍ਹਾਈ ਕਰਨ ਤੋਂ ਬਾਅਦ ਮੈਨੂੰ ਕੋਈ ਨੌਕਰੀ ਨਾ ਮਿਲੀ, ਤਾਂ ਇਹਨਾਂ ਡਿਗਰੀਆਂ ਦੀ ਮੇਰੀ ਜ਼ਿੰਦਗੀ 'ਚ ਕੋਈ ਅਹਿਮੀਅਤ ਨਹੀਂ। ਇਹ ਗੱਲ ਮੈਨੂੰ ਤਾਂ ਸਮਝ ਆ ਗਈ ਸੀ, ਪਰ ਕਿਤੇ ਨਾ ਕਿਤੇ ਘਰ ਬੈਠੀ ਮੇਰੀ ਮਾਂ ਨੂੰ ਵੀ ਸਮਝ ਆ ਗਈ ਸੀ। ਤਾਈਆਂ ਤਾਂ ਮੇਰੀ ਮਾਂ ਨੇ ਇੱਕ ਦਿਨ ਪਤਾ ਕੀ ਕੀਤਾ? ਮੇਰੀ ਮਾਂ ਨੇ ਮੇਰੀਆਂ ਸਾਰੀਆਂ ਡਿਗਰੀਆਂ ਸਰਟੀਫਿਕੇਟ ਇਕੱਠੇ ਕੀਤੇ ਤੇ ਚੁੱਲ੍ਹੇ 'ਚ ਦੇਈ ਜਾਵੇ। ਮੈਂ ਜਾ ਕੇ ਬੇਬੇ ਨੂੰ ਘੇਰਾ ਪਾ ਲਿਆ। ਮੈਂ ਕਿਹਾ, ਬੇਬੇ ਜੀ, ਕੀ ਕਰੀ ਜਾਂਦੇ ਹੋ? ਅੱਗੋਂ ਬੇਬੇ ਕਹਿੰਦੀ, ਹਾਂ। ਮੈਂ ਕਿਹਾ, ਬੇਬੇ, ਮੇਰੀਆਂ ਡਿਗਰੀਆਂ, ਮੇਰੇ ਸਰਟੀਫਿਕੇਟ ਤੂੰ ਚੁੱਲ੍ਹੇ 'ਚ ਦੇਈ ਜਾਂਦੀ ਆ। ਬੇਬੇ ਫੇਰ ਅੱਗੋਂ, ਹਾਂ। ਅਸਲ 'ਚ ਪ੍ਰੋਬਲਮ ਪਤਾ ਕੀ ਸੀ? ਮੇਰੀ ਬੇਬੇ ਨੂੰ ਥੋੜਾ ਉੱਚੀ ਸੁਣਦਾ ਸੀ, ਪਰ ਮੈਂ ਜ਼ੋਰ ਜਿਹਾ ਲਾ ਕੇ ਕਹਤਾ, ਮੈਂ ਕਿਹਾ, ਬੇਬੇ, ਮੇਰੀਆਂ ਡਿਗਰੀਆਂ, ਮੇਰੇ ਸਰਟੀਫਿਕੇਟ ਚੁੱਲ੍ਹੇ 'ਚ ਦੇਈ ਜਾਂਦੀ ਆ। ਮੇਰੀ ਬੇਬੇ ਦਾ ਚਿਹਰਾ ਉਦਾਸ ਹੋ ਗਿਆ ਤੇ ਉਦਾਸ ਭਰੇ ਚਿਹਰੇ ਨਾਲ ਬੇਬੇ ਮੈਨੂੰ ਆਖਦੀ ਹੈ, ਹਾਂ। ਫੇਰ ਮੈਂ ਕੀ ਕੀਤਾ? ਮੈਂ ਆਪਦੀਆਂ ਸਾਰੀਆਂ ਡਿਗਰੀਆਂ ਸਰਟੀਫਿਕੇਟ ਖੋਹ ਕੇ ਸਾਈਡ ਤੇ ਲਿਆ ਕੇ ਰੱਖਤੇ ਤੇ ਬੇਬੇ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ। ਮੈਂ ਕਿਹਾ, ਬੇਬੇ, ਇਹ ਮੇਰੀਆਂ ਡਿਗਰੀਆਂ ਨੇ, ਉਹ ਸਰਟੀਫਿਕੇਟ ਹੈ, ਉਹ ਸਰਟੀਫਿਕੇਟ। ਕਹਿੰਦੀ ਕਹਿੰਦੀ ਵੀ ਪੁੱਤ, ਮੈਂ ਤਾਂ ਸੋਚਿਆ ਸੀ ਆ ਤੇਰੀਆਂ ਡਿਗਰੀਆਂ ਤੇ ਸਰਟੀਫਿਕੇਟ ਸਾਡੀ ਸਾਰੀ ਉਮਰ ਦੀ ਰੋਟੀ ਪਕਾਉਣਗੀਆਂ, ਸਾਰੀ ਉਮਰ ਦੀ ਬਣੀ ਨਹੀਂ ਪੁੱਤ, ਮੈਂ ਸੋਚਿਆ ਇੱਕ ਟਾਈਮ ਦੀ ਪਕਾ ਲਾਂ। ਆਹ ਕਹਿਣਾ ਸੀ ਮੇਰੀ ਮਾਂ ਦਾ। ਹਾਲਾਂਕਿ ਮੈਂ ਆਪਦੀ ਮਾਂ ਦੇ ਅੰਦਰਲੇ ਦਰਦ ਨੂੰ ਸਮਝ ਗਿਆ ਸੀ ਵੀ ਮੇਰੀ ਮਾਂ ਕਹਿਣਾ ਕੀ ਚਾਹੁੰਦੀ ਆ। ਖੈਰ, ਮਾਂ ਸਭ ਦੀ ਮਾਂ ਹੁੰਦੀ ਆ, ਬਾਪੂ ਮੇਰਾ ਇਦੋਂ ਵੀ ਖਤਰਨਾਕ ਹੈ। ਵੈਸੇ ਸਾਰਿਆਂ ਦੇ ਬਾਪੂ ਖਤਰਨਾਕ ਹੀ ਹੁੰਦੇ ਆ ਨਾ? ਬਾਪੂ ਖਤਰਨਾਕ ਹੁੰਦੇ ਆ? ਸਾਡੇ ਵਾਲਾ ਫਣੀਅਰ ਨਾਗ ਹੈ। ਇੱਕ ਦਿਨ ਹੋਇਆ ਕੀ, ਗੱਲ ਸੁਣਾਉਣਾ। ਮੇਰੇ ਬਾਪੂ ਨੇ ਖੋਲ ਲਿਆ ਟਰੰਕ ਤੇ ਵਿੱਚੋਂ ਚੱਕ ਲਿਆ ਮੇਰਾ ਅੱਠਵੀਂ ਦਾ ਸਰਟੀਫਿਕੇਟ, ਕੰਨ 'ਚ ਮਾਰਦਾ ਮੇਰੇ ਵੱਲ ਨੂੰ ਤੁਰਿਆ ਆਵੇ।
ਸਾਗਰ ਦੀ ਵਹੁਟੀ ਲੈਂਦੀ ਐਂਡ ਕਾ ਚਲਾ, ਇਮੀਡੀਏਟਲੀ ਐ ਕੋਈ ਮੇਰੀ ਮਜਬੂਰੀ, ਤੂੰ ਮੇਰੀ ਛੇਤੀ ਦੇਣੇ ਮਹਿਲ ਕਢਾ। ਪਤੰਦਰਾਂ ਦੀ ਮੱਖੀ ਫਸੀ ਪਈ ਸੀ। ਓਏ ਲਓ ਵੀ, ਸੋਲ੍ਹਵਾਂ ਵੀ ਟੱਪਿਆ, ਸਤਾਰਵਾਂ ਵੀ ਟੱਪਿਆ, ਅਠਾਰਵੇਂ ਚ ਬਾਪੂ ਓਏ ਬਦਨਾਮ ਨਹੀਂ ਓਏ, ਜਵਾਨ ਹੋ ਗਿਆ।
ਬਾਪੂ ਜੀ, ਸਤਿ ਸ਼੍ਰੀ ਅਕਾਲ। ਬਾਪੂ ਜੀ, ਪੈਰੀ ਪੈਣਾ।
ਪਾਇਆ।
ਆ ਕੀ ਕਰੀ ਜਾਂਦੇ ਹੋ ਬਾਪੂ ਜੀ?
ਤੈਨੂੰ ਨਹੀਂ ਦੀਂਦਾ, ਮੈਲ ਕੱਢੀ ਜਾਂਦਾ।
ਇਹ ਮੇਰੇ ਅੱਠਵੀਂ ਦਾ ਸਰਟੀਫਿਕੇਟ ਹੈ, ਕੰਨ 'ਚ ਮਾਰੀ ਇਹਨਾਂ ਸ਼ਰਮ ਨਹੀਂ ਆਉਂਦੀ? ਅੱਠਵੀਂ ਬਹੁਤ ਔਖੀ ਹੁੰਦੀ ਹੈ।
ਓਏ ਹੁਣ ਮੈਨੂੰ ਕੀ ਪਤਾ ਹੈ, ਮੈਂ ਕਿਹੜਾ ਕੀਤੀ ਐ?
ਆ ਤੂੰ ਤਾਂ ਅੱਠਵੀਂ ਨਹੀਂ ਕੀਤੀ, ਮੈਂ ਤਾਂ ਅੱਠਵੀਂ ਕੀਤੀ ਹੈ, ਮੈਨੂੰ ਪਤਾ ਯਾਰ ਅੱਠਵੀਂ ਬਹੁਤ ਔਖੀ ਹੁੰਦੀ ਹੈ।
ਲੈ ਸੁਣ ਲਓ, ਕਹਿੰਦਾ ਅੱਠਵੀਂ ਔਖੀ ਹੁੰਦੀ ਐ।
ਤੇ ਹੋਰ
ਓਏ ਆਪਣੇ ਗਵਾਂਢੀਆਂ ਦੀ ਕੁੜੀ ਨੀ?
ਉਹ ਸਿੰਡਲ ਜੀ।
ਆਹੋ, ਚੱਕੂ ਸਕੂਟਰੀ ਹੈ ਇੱਧਰ ਨੂੰ, ਚੱਕੂ ਸਕੂਟਰੀ ਹੈ ਉੱਧਰ ਨੂੰ, ਫੋਨ ਹੀ ਨਹੀਂ ਛੱਡਦੀ।
ਹਾਂ,
ਕੀ ਕਹਿੰਦੇ ਆ ਉਹਨਾਂ ਨੂੰ, ਰੀਲਾਂ ਜੀਆਂ ਹੀ ਬਣਾਈ ਜਾਊ। ਓਏ ਪਾਸ ਤਾਂ ਉਹ ਹੋ ਗਈ, ਤੂੰ ਕਹਿਣਾ ਅੱਠਵੀਂ ਔਖੀ ਹੁੰਦੀ ਐ।
ਪਰ ਜਦੋਂ ਮੈਂ ਕੀਤੀ ਸੀ ਉਦੋਂ ਅੱਠਵੀਂ ਬਹੁਤ ਔਖੀ ਹੁੰਦੀ ਸੀ।
ਓਏ ਮੈਂ ਸੁਣਿਆ ਸਰਕਾਰ ਨੇ ਕੋਈ ਕਾਨੂੰਨ ਬਣਾਤਾ
ਕੀ
ਬਈ ਅੱਠਵੀਂ ਤਾਈਂ ਕਿਸੇ ਨੂੰ ਫੇਲ ਹੀ ਨਹੀਂ ਕਰਨਾ।
ਤੇ ਹੁਣ ਹੋਊਗਾ ਕਾਨੂੰਨ, ਪਰ ਜਦੋਂ ਮੈਂ ਕੀਤੀ ਸੀ ਉਹਨਾਂ ਟਾਈਮਾਂ 'ਚ ਬਹੁਤ ਔਖੀ ਹੁੰਦੀ ਸੀ ਅੱਠਵੀਂ ਯਾਰ, ਬੋਰਡ ਦੀ ਹੁੰਦੀ ਸੀ, ਬੋਰਡ ਦੀ।
ਓਏ ਹੁਣ ਮੈਨੂੰ ਕੀ ਪਤਾ ਯਾਰ, ਬੋਰਡ ਦੀ ਐ ਕਿ ਟਾਹਲੀ ਦੀ ਐ? ਤੂੰ ਮੇਰੇ ਤੋਂ ਲੱਥੇ ਨਾ ਖਾ ਲਈ।
ਮਰੀ
ਆ ਸਰਟੀਫਿਕੇਟ ਜਿਹਾ ਲਿਆ ਉਰਾ,
ਕੀ ਫੜਾ?
ਆ ਸਰਟੀਫਿਕੇਟ।
ਉਹ ਸਰਟੀਫਿਕੇਟ ਨਹੀਂ, ਸਰਟੀਫਿਕੇਟ ਹੁੰਦਾ ਸਰਟੀਫਿਕੇਟ।
ਸਾਡੇ ਅਨਪੜਾਂ ਦਾ ਤਾਂ ਸਰਟੀਫਿਕੇਟ ਹੀ ਹੁੰਦਾ।
ਫਿਰ ਮੈਂ ਵੀ ਨਹੀਂ ਦੇਣਾ ਸਰਟੀਫਿਕੇਟ, ਨਹੀਂ ਦੇਣਾ, ਨਹੀਂ ਦੇਣਾ, ਨਹੀਂ ਦੇਣਾ।
ਨਹੀਂ ਦੇਣਾ, ਨਹੀਂ ਦੇਣਾ, ਨਹੀਂ ਦੇਣਾ, ਨਾ ਦੇ। ਮੈਂ ਤੇਰਾ ਦਸਵੀਂ ਵਾਲਾ ਚੱਕ ਲੈਣਾ ਅੰਦਰੋਂ।
ਉਹ ਬਾਪੂ ਲਓ ਜੀ, ਹੁਣ ਮੇਰੇ ਬਾਪੂ ਨੂੰ ਕੌਣ ਸਮਝਾਵੇ ਕਿ ਅੱਠਵੀਂ ਤਾਈਂ ਇਹ ਨਹੀਂ ਕਰਨਾ, ਉਹ ਨਹੀਂ ਕਰਨਾ। ਇਹ ਸਾਰੇ ਕਾਨੂੰਨ ਤਾਂ ਬਣਾਏ ਜਾਂਦੇ ਆ ਸਾਨੂੰ ਅਨਪੜ੍ਹ ਰੱਖਣ ਦੀਆਂ ਸਾਜ਼ਿਸ਼ਾਂ ਨੇ। ਹੁਣ ਤੁਸੀਂ ਦੱਸੋ ਵੀ ਜਿਹੜਾ ਬੱਚਾ ਅੱਠਵੀਂ ਤੱਕ ਹੀ ਨਾ ਪੜ੍ਹਿਆ, ਨੌਵੀਂ ਚ ਆ ਕੇ ਪੜ੍ਹ ਲੂਗਾ? ਨਹੀਂ ਪੜ੍ਹ ਸਕਦਾ ਨਾ। ਵੀ ਜਿਹੜੀ ਇਮਾਰਤ ਦੀ ਆਪਾਂ ਨੀਂਹ ਨਾ ਮਜ਼ਬੂਤ ਬਣਾਈ, ਉਹ ਇਮਾਰਤ ਕਿੱਥੋਂ ਬਣ ਜੂਗੀ? ਪਰ ਸਾਡੇ ਵੇਲੇ ਅੱਠਵੀਂ ਆਈ ਨਹੀਂ ਹੁੰਦੀ ਸੀ। ਸਾਡੇ ਵੇਲੇ ਅੱਠਵੀਂ ਤੇ ਪੰਜਵੀਂ ਬੋਰਡ ਦੀ ਹੁੰਦੀ ਸੀ। ਸਾਰਾ ਸਾਰਾ ਦਿਨ ਤੇ ਪੂਰੀ ਪੂਰੀ ਰਾਤ ਪੜ੍ਹਨਾ ਪੈਂਦਾ ਸੀ, ਫੇਰ ਜਾ ਕੇ ਅੱਠਵੀਂ ਚ ਪਾਸ ਹੁੰਦੇ ਸੀ। ਤੇ ਸਾਡੇ ਵੇਲੇ ਇੱਕ ਅਧਿਆਪਕ ਦਾ ਰੁਤਬਾ, ਇੱਕ ਟੀਚਰ ਦਾ ਰੁਤਬਾ ਰੱਬ ਦੇ ਸਮਾਨ ਹੁੰਦਾ ਸੀ। ਇੱਕ ਅਧਿਆਪਕ ਨੂੰ ਰੱਬ ਦੇ ਸਮਾਨ ਮੰਨਿਆ ਜਾਂਦਾ ਸੀ। ਤੇ ਮਾਸਟਰ ਦੀ ਘੂਰਨੀ ਵੀ ਸਾਡੀ ਜਾਨ ਤੱਕ ਕੱਢ ਲੈਂਦੀ ਸੀ। ਤੇ ਜੇ ਕਿਤੇ ਸਕੂਲ ਦਾ ਕੰਮ ਨਾ ਕਰਕੇ ਜਾਣਾ ਨਾ, ਮਾਸਟਰ ਨੇ ਢਾਹ ਲੈਣਾ ਸੁੱਖ ਦੇ ਬੱਕਰਿਆਂ ਨੂੰ। ਇੱਕ ਵਾਰੀ ਹੋਇਆ ਕਿ ਅੱਠਵੀਂ ਦੀ ਗੱਲ ਸੁਣਾਉਣਾ, ਮੈਂ ਨਾ ਸਕੂਲ ਦਾ ਕੰਮ ਨਾ ਕਰਕੇ ਗਿਆ ਤੇ ਉੱਤੋਂ ਕਰੀ ਜਾਵਾਂ ਸ਼ਰਾਰਤਾਂ। ਸ਼ਰਾਰਤਾਂ ਵੀ ਪਤਾ ਕਿਹੋ ਜਿਹੀਆਂ, ਸਾਡੀ ਕਲਾਸ 'ਚ ਲੱਗਿਆ ਸੀ ਭਰਿੰਡ ਵਾਲਾ ਛੱਤਾ। ਪੁੱਛੋ ਕਿਉਂ ਲੱਗਿਆ ਸੀ? ਪੁੱਛੋ ਕਿਉਂ ਲੱਗਿਆ ਸੀ? ਇਹ ਤਾਂ ਹੁਣ ਭਰਿੰਡਾਂ ਨੂੰ ਪਤਾ, ਮੈਨੂੰ ਕੀ ਪਤਾ। ਸਾਡੀ ਕਲਾਸ 'ਚ ਲੱਗਿਆ ਸੀ ਭਰਿੰਡ ਵਾਲਾ ਛੱਤਾ, ਮੈਂ ਸ਼ਰਾਰਤੀ ਵਾਲਾ ਸੀ, ਮੈਂ ਚੱਕਰ ਰੋੜਾ ਤੇ ਮਾਰਤਾ। ਹੁਣ ਸਾਰੀ ਕਲਾਸ 'ਚ ਭਰਿੰਡਾ ਹੀ ਭਰਿੰਡਾ ਹੋ ਗਿਆ। ਇੰਨੇ ਸਕੂਲ 'ਚ ਬੱਚੇ ਨਹੀਂ ਜਿੰਨੇ ਭਰਿੰਡਾ ਹੋ ਗਿਆ। ਤੇ ਪਿੱਛੋਂ ਦੀ ਆ ਕੇ ਸਾਡੇ ਮਾਸਟਰ ਜੀ, ਕੌਣ ਆ ਗਏ? ਮੈਨੂੰ ਲੱਗਿਆ ਕਿਤੇ ਮੇਰਾ ਭੋਲਾ ਯਾਰ ਹੈ। ਮੈਂ ਗਾਂਹ ਭਰਿੰਡਾਂ ਨੂੰ ਚੈਲੰਜ ਕਰੀ ਬੈਠਾ, ਮੈਂ ਕਿਹਾ ਚੱਲ ਲੜ ਲੈ।
ਨੀ ਆ ਜਾ ਲੜ ਲੈ, ਆ ਜਾ ਲੜ ਕੇ ਦਿਖਾ, ਬਣੀ ਫਿਰਦੀ ਆ ਵੱਡੀ ਪਿੰਡ। ਨੀ ਉਹ ਭੋਲੇ ਓਏ, ਡਾਂਗ ਲੈ ਕੇ ਆ ਓਏ। ਨੀ ਆ ਜਾ ਲੜ ਲੈ, ਲੜ ਕੇ ਦਿਖਾ। ਓ ਤੂੰ ਡਾਂਗ ਲਿਆ ਓਏ। ਨੀ ਆ ਜਾ ਲੜ ਲੈ, ਆ ਭੋਲੇ ਦੇ ਲੜ ਕੇ ਦਿਖਾ, ਬਣੀ ਫਿਰਦੀ ਆ ਭੋਲੇ ਡਾਂਗ। ਤੈਨੂੰ ਕਿਹਾ ਡਾਂਗ ਭੋਲੇ। ਭੋਲੇ ਓਏ, ਤੂੰ ਵੱਡਾ ਹੋ ਗਿਆ ਓਏ, ਉਹ ਤੇਰੇ ਦਾੜੀ ਵੀ ਆ ਗਈ ਓਏ। ਹੈ
ਇਹ ਭੋਲਾ ਜੀ ਬੇਟਾ ਸਕੂਲ 'ਚ ਮਾਸਟਰ ਵੀ ਲੱਗ ਚੁੱਕਿਆ ਹੈ। ਓਏ ਉੱਥੇ ਕੀ ਕਰਦਾ ਸੀ? ਓਏ ਉੱਥੇ ਕੀ ਕਰਦਾ ਸੀ? ਓਏ ਕੀ ਕਰਦਾ ਸੀ ਉੱਥੇ?
ਹੋਰ ਨਾ ਜੀ, ਆਪਣੇ ਸਕੂਲ ਤੇ ਭਰਿੰਡਾਂ ਨੇ ਹਮਲਾ ਕਰਤਾ। ਆਉਂਦੇ ਲੜ ਗਿਆ ਉਹ ਕਿੱਡਾ ਮੂੰਹ ਲੈ ਕੇ ਬੈਠਾ।
ਓਏ ਪਰ ਤੂੰ ਉੱਥੇ ਕੀ ਕਰਦਾ ਸੀ?
ਮੈਂ ਤਾਂ ਗਿਣਤੀ ਮਾਰਦਾ ਸੀ।
ਗਿਣਤੀ ਮਾਰਦਾ ਸੀ?
ਹਾਂਜੀ,
ਦੱਸ ਫਿਰ ਕਿੰਨੀਆਂ ਗਿਣੀਆਂ?
ਉਹ ਤਾਂ ਹਜੇ ਗਿਣੀ ਜਾਂਦਾ ਸੀਗਾ ਜੀ।
ਉਰੇ ਆ ਓਏ, ਤੈਨੂੰ ਕੱਲ ਕੰਮ ਦਿੱਤਾ ਸੀ ਓਏ, ਪਹਾੜੇ ਯਾਦ ਕਰਨ ਨੂੰ ਕਿਹਾ ਸੀ ਤੈਨੂੰ।
ਪਹਾੜੇ ਤਾਂ ਮਾਸਟਰ ਜੀ ਮੈਂ ਸਾਰੇ ਯਾਦ ਕਰਕੇ ਆਇਆ ਜੀ।
ਚੱਲ ਸੁਣਾ ਫਿਰ।
ਕਿੰਨੇ ਦਾ ਸੁਣਾਵਾਂ ਜੀ?
ਨੌ ਦਾ ਸੁਣਾ।
ਨੌ ਦਾ ਕਿਵੇਂ ਸੁਣਾ ਦੂੰ, ਮੈਂ ਤਾਂ ਅੱਠਵੀਂ ਚ ਆ ਜੀ।
ਪੁੱਤ ਮੈਨੂੰ ਨੌ ਦਾ ਪਹਾੜਾ ਸੁਣਾ ਦੇ।
ਸੁਣਾਉਣਾ ਜੀ। ਨੌ ਏਕਮ ਨੌ, ਨੌ ਦੂਏ ਅਠਾਰਾਂ, ਨੌ ਤੀਆ ਨੌ ਤੀਆ ਸਤਾਈ, ਨੌ ਚੌਕਾ ਨੌ ਚੌਕਾ ਪੈਂਤੀ, ਛੱਤੀ ਛੱਤੀ ਛੱਤੀ, ਨੌ ਪੰਜਾ ਨੌ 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 ਨੌ।
ਉਹ ਤੂੰ ਪੜ੍ਹਦਾ ਬਹੁਤ ਹੈ ਹਨਾ?
ਕਿਵੇਂ ਜੀ?
ਪੜ੍ਹਦਾ ਬਹੁਤ ਹੈ ਤੂੰ।
ਹਾਂਜੀ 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 ਹਾਂਜੀ।
ਟੀਚਰਾਂ ਦਾ ਕਹਿਣਾ ਵੀ ਮੰਨਦਾ, ਘਰਦਿਆਂ ਦਾ ਕਹਿਣਾ ਵੀ ਮੰਨਦਾ, ਸਕੂਲ ਦਾ ਕੰਮ ਸਾਰਾ ਕਰਕੇ ਆਉਣਾ, ਤੈਨੂੰ ਕੱਲ ਕੰਮ ਦਿੱਤਾ ਸੀ ਉਹ ਵੀ ਕਰਕੇ ਆਇਆ।
ਹਾਂਜੀ। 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 ਹਾਂ ਹਾਂਜੀ, ਕੀਤਾ ਕੰਮ ਸਾਰਾ ਕਰਕੇ ਆਇਆ ਜੀ।
ਚੱਲ ਕਾਪੀ ਕੱਢ ਕੇ ਲਿਆ।
ਉਹ ਤਾਂ ਘਰੇ ਰਹਿ ਗਈ।
ਉਹ ਤੇ ਤੂੰ ਵੀ ਘਰੇ ਹੀ ਰਹਿ ਜਾਣਾ ਸੀ।
ਤੇ ਹੁਣ ਜਾ ਵੜਦੇ ਆ। ਹੋਰ ਵੀ ਪਤਾ ਕੀ ਹੁੰਦਾ ਸੀ? ਪੁੱਛੋ ਕੀ ਹੁੰਦਾ ਸੀ? ਕੀ ਹੁੰਦਾ ਸੀ? ਜਿਵੇਂ ਬਾਹੂਬਲੀ ਨੂੰ ਆਵਾਜ਼ ਮਾਰਦੇ ਸੀ, ਪਾਪਾ, ਪਾਪੇ, ਪਾਪੇ,
ਭਾਂਕ।
ਪਾਪਾ, ਮਾਸਟਰ ਜੀ।
ਬੜਾ ਚੰਗਾ ਬੰਦਾ ਸੀ।
ਓਹੋ, ਉਹ ਮਰੇ ਥੋੜੀ ਆ, ਉਹਨਾਂ ਨੇ ਤਾਂ ਤੁਹਾਨੂੰ ਸਕੂਲ ਚ ਬੁਲਾਇਆਗਾ।
ਸਕੂਲ 'ਚ?
ਤੇ ਹੋਰ।
ਮੈਨੂੰ?
ਤੇ ਹੋਰ ਸੋਨੂ ਸੀਤੇ ਵਾਲੇ ਨੂੰ ਬੁਲਾਇਆ।
ਪੱਕਾ ਤੂੰ ਕੋਈ ਸ਼ਰਾਰਤ ਕੀਤੀ ਹੋਣੀ ਐ।
ਹੂੰ, ਸ਼ਰਾਰਤਾਂ ਸ਼ਰਾਰਤਾਂ ਤਾਂ ਮੈਂ ਕਰਦਾ ਹੀ ਨਹੀਂ ਪਾਪੇ, ਉਹ ਤਾਂ ਨਾ ਮੇਰਾ ਸਕੂਲ ਦਾ ਕੰਮ ਥੋੜਾ ਜਿਹਾ ਰਹਿ ਗਿਆ ਸੀ ਪਾਪੇ।
ਓਏ ਕੰਮ ਤੁਹਾਡੇ ਬੁੜੇ ਨੇ ਕਰਨਾ ਓਏ?
ਬੀਬੀ ਨੂੰ ਦੱਸੂਗਾ।
ਓਏ ਤੂੰ ਤਾਂ ਮੇਰਾ ਸ਼ੇਰ ਪੁੱਤ ਐ, ਸ਼ੇਰ ਪੁੱਤ। ਇਹੋ ਜੀਆਂ ਗੱਲਾਂ ਬੀਬੀ ਨੂੰ ਨਹੀਂ ਦੱਸੀ ਦੀਆਂ ਹੁੰਦੀਆਂ।
ਮੇਰਾ ਪਾਪਾ ਵੀ ਮੇਰੀ ਬੀਬੀ ਤੋਂ ਲੋਟ ਆਉਂਦਾ ਹੈ।
ਉਹ ਮੈਨੂੰ ਪਤਾ ਮਾਸਟਰਾਂ ਨੇ ਮੈਨੂੰ ਕਿਉਂ ਬੁਲਾਇਆ ਹੋਣਾ।
ਕਿਉਂ ਬੁਲਾਇਆ?
ਉਹਨਾਂ ਨੇ ਕਰਨੀ ਹੈ ਤੇਰੀ ਬੇਇੱਜ਼ਤੀ, ਉਹ ਵੀ ਮੇਰੇ ਮੂਹਰੇ।
ਮੇਰੀ ਤਾਂ ਕਰਤੀ, ਹੁਣ ਤਾਂ ਤੇਰੀ ਕਰਨੀ ਹੈ।
ਮੇਰਾ ਮਾਸਟਰਾਂ ਨੂੰ ਪਹਿਲੇ ਦਿਨੋਂ ਕਿਹਾ ਵਿਆ ਵੀ ਇਹਨੂੰ ਕੁੱਟੋ ਘੜੀਸੋ, ਭਲਾ ਇਹਨੂੰ ਜਾਨੋਂ ਮਾਰ ਦਿਓ, ਪਰ ਇਹਨੂੰ ਬੰਦੇ ਦਾ ਪੁੱਤ ਬਣਾ ਦਿਓ।
ਕੀ? ਬੰਦੇ ਦਾ ਨਹੀਂ, ਮੈਂ ਤੇਰਾ ਹੈਗਾ।
ਓਏ ਮੈਂ ਬੰਦਾ ਨਹੀਂ ਓਏ?
ਤੇ ਨਾਲੇ ਜਿੱਦੇ ਤੂੰ ਤੇ ਬੀਬੀ ਲੜੇ ਸੀ, ਬੀਬੀ ਮੈਨੂੰ ਕਹਿੰਦੀ ਸੀ, ਲੈ ਤੇਰਾ ਪਿਓ ਕੋਈ ਬੰਦਾ ਹੈ?
ਬੀਬੀ ਬੀਬੀ
ਦੱਸੂਗਾ ਬੀਬੀ ਨੂੰ।
ਓਏ ਤੂੰ ਇੱਕ ਕੰਮ ਕਰ।
ਹਾਂ।
ਤੂੰ ਮਾਸਟਰਾਂ ਤੋਂ ਮਾਫੀ ਮੰਗ ਲਾ, ਉਹਨਾਂ ਨੇ ਤੈਨੂੰ ਮਾਫ ਕਰ ਦੇਣਾ।
ਜਾਵੜਾ ਪਾਪਾ।
ਮੇਰੇ ਕੋਲੇ ਟਾਈਮ ਨਹੀਂ ਹੈਗਾ ਤੇਰੀਆਂ ਫਾਲਤੂ ਗੱਲਾਂ ਵਾਸਤੇ। ਜਾਵੜਾ ਸਕੂਲ। ਓਏ, ਮੇਰੀ ਤੂੜੀ ਕੋਠੇ ਅੰਦਰ ਕਰਨ ਵਾਲੀ ਪਈ ਐ, ਮੈਂ ਨਹੀਂ ਜਾਂਦਾ ਸਕੂਲ ਸਕਾਲ।
ਦੇਖਿਆ, ਸਾਡੇ ਵੇਲੇ ਤਾਂ ਸਾਡੇ ਮਾਪਿਓ ਪਹਿਲੇ ਦਿਨ ਤੋਂ ਅਧਿਆਪਕਾਂ ਨੂੰ ਕਹਿ ਜਾਂਦੇ ਸੀ ਵੀ ਸਾਡੇ ਬੱਚੇ ਨੂੰ ਕੁੱਟੋ, ਘੂਰੋ, ਮਾਰੋ, ਜੋ ਕੁਝ ਮਰਜ਼ੀ ਕਰੋ, ਬੰਦੇ ਦਾ ਪੁੱਤ ਬਣਾ ਦਿਓ। ਤੇ ਫੇਰ ਕੀ ਹੁੰਦਾ ਸੀ? ਮਾਸਟਰ ਜੀ ਸਾਨੂੰ ਲੱਗ ਜਾਂਦੇ ਸੀ ਬੰਦੇ ਦਾ ਪੁੱਤ ਬਣਾਉਣ। ਸਾਡੇ ਤਾਂ ਡਾਕਟਰ ਦੀ ਦਵਾਈ ਵਾਂਗੂ ਤਿੰਨ ਟਾਈਮ ਕੁੱਟ ਪੈਂਦੀ ਰਹੀ ਹੈ। ਪਰ ਯਕੀਨ ਮੰਨਿਓ, ਉਸ ਕੁੱਟ ਦੇ ਨਤੀਜਾ ਹੈ ਵੀ ਜ਼ਿੰਦਗੀ 'ਚ ਹਜੇ ਤੱਕ ਨਹੀਂ ਡੋਲੇ। ਪਰ ਅੱਜ ਕੱਲ੍ਹ ਐ ਨਹੀਂ ਹੁੰਦਾ। ਅੱਜ ਕੱਲ੍ਹ ਮਾੜਾ ਜਿਹਾ ਅਧਿਆਪਕ ਬੱਚੇ ਨੂੰ ਘੂਰ ਦੇਣ, ਮੁੰਡੇ ਤਾਂ ਕਲਾਸ 'ਚੋਂ ਬਾਹਰ ਆ ਕੇ ਕੰਨ ਨੂੰ ਫੋਨ ਲਾ ਲੈਣਗੇ, ਹੈਲੋ, ਉਹ ਤੇਰੇ ਯਾਰ ਨੂੰ ਮੈਥ ਵਾਲੇ ਨੇ ਘੂਰਤਾ ਓਏ, ਨਹਿਰ ਤੇ ਘੇਰਾਂਗੇ, ਕਰਚਾਂ ਚਲਾ ਦਾਂਗੇ। ਪਰ ਇੱਕ ਗੱਲ ਦੱਸਾਂ, ਜਿਹੜਾ ਬੱਚਾ ਜਿਹੜਾ ਬੱਚਾ ਇਸ ਉਮਰ 'ਚ ਅਧਿਆਪਕਾਂ ਦੀ ਇੱਜ਼ਤ ਨਹੀਂ ਨਾ ਕਰਦਾ, ਉਹਨੂੰ ਜ਼ਿੰਦਗੀ 'ਚ ਕਦੇ ਇੱਜ਼ਤ ਨਹੀਂ ਮਿਲਦੀ। ਹਜੇ ਕੱਲ ਦੀ ਗੱਲ ਹੈ, ਇੱਕ ਸਾਡੇ ਗੁਆਂਢੀਆਂ ਦਾ ਜਵਾਕ ਹੈ ਚਿੰਟੂ, ਹੋਇਆ ਕਿ ਉਹਨੂੰ ਸਕੂਲ 'ਚ ਮਾਰਿਆ ਅਧਿਆਪਕਾਂ ਨੇ ਘੂਰਤਾ। ਹੁਣ ਸਾਡੇ ਵੇਲੇ ਤਾਂ ਸਕੂਲ 'ਚ ਭਾਪੇ ਵੀ ਨਹੀਂ ਜਾਂਦੇ ਹੁੰਦੇ ਸੀ, ਤੇ ਅੱਜ ਕੱਲ ਸਕੂਲ 'ਚ ਮੰਮੀਆਂ ਤੁਰੀਆਂ ਫਿਰਦੀਆਂ ਹੁੰਦੀਆਂ।
ਹਾਏ, ਮੇਰੇ ਚਿੰਟੂ ਨੂੰ, ਮੇਰੇ ਚਿੰਟੂ ਨੂੰ ਮਾਰਿਆ ਹੈ। ਹਾਂ, ਮੇਰੇ ਚਿੰਟੂ ਨੂੰ ਮਾਰਿਆ ਹੈ। ਸਕੂਲ 'ਚ ਹੀ ਹੈ। ਹਾਂ, ਉਹ ਕੋਈ ਨਹੀਂ, ਬਾਕੀ ਦੀ ਸਟੋਰੀ ਤੈਨੂੰ ਸ਼ਾਮ ਨੂੰ ਫੋਨ ਕਰਕੇ ਦੱਸੂਗੀ। ਓਕੇ। Excuse me.
ਹਾਂਜੀ, ਦੱਸੋ।
ਤੁਸੀਂ ਮਾਸਟਰ ਜੀ ਹੋ?
ਨਹੀਂ, ਮੈਂ ਤਾਂ ਪੱਖੇ ਠੀਕ ਕਰਨਾ ਹੈ।
ਜਲਦੀ ਜਲਦੀ ਨਾ ਮਾਸਟਰ ਜੀ ਨੂੰ ਬੁਲਾ ਦਿਓ, ਪੱਖੇ ਪੁੱਖੇ ਠੀਕ ਕਰਨ ਨਾਲ ਗੱਲ ਨਹੀਂ ਕਰਦੀ ਮੈਂ। ਹਾਂ।
ਓ ਭੈਣ ਜੀ, ਮੈਂ ਹੀ ਮਾਸਟਰ ਜੀ ਹਾਂ, ਦੱਸੋ ਕੀ ਹੋਇਆ?
ਓ, ਤਾਂ ਤੁਸੀਂ ਹੋ ਮਾਸਟਰ ਹੋ ਜਿਨ੍ਹਾਂ ਨੇ ਜਿਨ੍ਹਾਂ ਨੇ ਮੇਰੇ ਛੋਟੇ ਜਿਹੇ ਚਿੰਟੂ ਨੂੰ ਮਾਰਿਆ।
ਅਸੀਂ ਤੁਹਾਡੇ ਚਿੰਟੂ ਨੂੰ ਮਾਰਿਆ ਨਹੀਂ, ਕੌਣ ਕਹਿੰਦਾ ਸੀ?
ਜੇ ਜੇ ਮੇਰਾ ਚਿੰਟੂ ਸੁਸਾਈਡ ਕਰ ਲੈਂਦਾ ਫੇਰ?
ਓਏ, ਅਸੀਂ ਤੁਹਾਡੇ ਚਿੰਟੂ ਨੂੰ
ਜੇ ਜੇ ਮੇਰਾ ਚਿੰਟੂ ਨਹਿਰ ਵਿੱਚ ਛਾਲ ਮਾਰ ਜਾਂਦਾ ਫੇਰ?
ਓਏ, ਅਸੀਂ ਤੁਹਾਡੇ ਕੋਈ ਚਿੰਟੂ ਨੂੰ
ਮੇਰੇ ਚਿੰਟੂ ਨੇ ਕੱਲ ਦਾ ਖਾਣਾ ਨਹੀਂ ਖਾਦਾ, ਜੇ ਉਹਨੂੰ ਕੁਝ ਹੋ ਗਿਆ, ਜੇ ਉਹਨੂੰ ਕੁਝ ਹੋ ਗਿਆ ਫੇਰ?
ਅਸੀਂ ਤੁਹਾਡੇ ਚਿੰਟੂ ਨੂੰ ਕੁੱਟਿਆ ਨਹੀਂ, ਸਿਰਫ ਘੂਰਿਆ। ਘੂਰਿਆ ਵੀ ਤਾਂ ਵੀ ਉਹ ਪੜਦਾ ਨਹੀਂਗਾ।
ਅਸੀਂ ਉਹਨੂੰ ਪੜਾਉਣਾ ਥੋੜੀ ਐ, ਪੜਾਉਣਾ ਪੜੂਣਾ ਨਹੀਂ ਅਸੀਂ, ਅਸੀਂ ਤਾਂ ਉਹਨੂੰ ਆਇਲਸ ਕਰਾ ਕੇ ਕੈਨੇਡਾ ਭੇਜਣਾ ਹੈ।
ਓ ਭੈਣ ਜੀ, ਜੇ ਤੁਹਾਡਾ ਚਿੰਟੂ ਪੜਿਆ ਨਾ, ਐ ਕਿਵੇਂ ਜਾਵੜੂ ਕੈਨੇਡਾ? ਜਾਵੜੂ ਕੈਨੇਡਾ।
ਜਹਾਜ਼ ਤੇ।
ਓਏ, ਮੇਰੇ ਕਹਿਣ ਦਾ ਮਤਲਬ ਹੈ ਜੇ ਉਹਦੇ ਚਾਰ ਅੱਖਰ ਦਿਮਾਗ 'ਚ ਹੀ ਨਾ ਪਏ, ਆਇਲਸ ਨਾ ਕੀਤੀ, ਜਹਾਜ਼ ਕਿੱਥੋਂ ਚੜ ਜੂਗਾ?
ਏਅਰਪੋਰਟ ਤੋਂ ਬੇਵਕੂਫ।
ਉਹ ਮੇਰੀ ਗੱਲ ਸੁਣੋ, ਜਿਹੜਾ ਤੁਹਾਡਾ ਚਿੰਟੂ ਆ ਸਕੂਲ ਦਾ ਅਨੁਸ਼ਾਸਨ ਭੰਗ ਕਰ ਦਿੰਦਾ, ਬੈਂਚ ਤੋੜ ਦਿੰਦਾ, ਪੱਖੇ ਤੋੜ ਦਿੰਦਾ, ਹੋਰ ਤਾਂ ਹੋਰ ਭੈਣ ਜੀ ਗੰਦੀਆਂ ਗੰਦੀਆਂ ਗਾਲਾਂ ਕੱਢਦਾ।
ਵਾਓ, ਗਾਲਾਂ ਗਾਲਾਂ ਕੱਢਦਾ ਤਾਂ ਮੇਰਾ ਚਿੰਟੂ, ਮਾਈ ਗॉड, ਇੰਨਾ ਕਿਊਟ ਲੱਗਦਾ ਨਾ, ਇੰਨਾ ਕਿਊਟ ਲੱਗਦਾ। ਕੱਲ ਨਾ ਮੈਂ ਉਹਦੀ ਇੰਸਟਾਗ੍ਰਾਮ ਤੇ ਨਾ ਰੀਲ ਪਾਈ ਗਾਲਾਂ ਕੱਢਦੇ ਹੋਏ ਦੀ, ਮਾਈ ਗॉड, ਫੋਲੋਅਰਸ ਹੀ ਫੋਲੋਅਰਸ ਆ ਰਹੇ ਐ। ਇੱਕ ਹੋਰ ਗੱਲ ਦੱਸਾਂ, ਉਹ ਤਾਂ ਆਪਣੇ ਪਾਪਾ ਨੂੰ ਵੀ ਗੰਦੀਆਂ ਗੰਦੀਆਂ ਗਾਲਾਂ ਕੱਢਦਾ ਹੈ। ਮਾਈ ਗॉड, ਇੰਨਾ ਕਿਊਟ ਲੱਗਦਾ ਨਾ ਜਦੋਂ ਪਾਪਾ ਨੂੰ ਕਹਿੰਦਾ, ਪਾਪਾ ਤੇਰੀ।
ਓਏ ਓਏ, ਸਕੂਲ ਹੈ, ਤੁਸੀਂ ਸਕੂਲ ਦਾ ਮਾਹੌਲ ਖਰਾਬ ਕਰੀ ਜਾਂਦੇ ਹੋ। ਆ ਜੋੜੇ ਤੁਹਾਡੇ ਅੱਗੇ ਹੱਥ। ਤੁਹਾਡਾ ਚਿੰਟੂ ਪੜ੍ਹੇ ਨਾ ਪੜ੍ਹੇ, ਅਸੀਂ ਕੀ ਲੈਣਾ ਤੋਂ?
ਗੱਲ ਸੁਣੋ ਮਾਸਟਰ ਜੀ, ਅਗਰ ਮੇਰੇ ਚਿੰਟੂ ਨੂੰ ਸਕੂਲ ਵਿੱਚ ਕਿਸੇ ਨੇ ਵੀ ਟੱਚ ਵੀ ਕੀਤਾ ਨਾ, ਮੈਂ ਤੁਹਾਡੇ ਤੇ ਕੇਸ ਕਰ ਦੂੰਗੀ, ਕੇਸ। ਨੌਨਸੈਂਸ, ਸਟੂਪਿਡ, ਬਦਤਮੀਜ਼।
ਆਹ ਹਾਲ ਨੇ ਅੱਜ ਕੱਲ ਮਾਂ ਪਿਓ ਦੇ, ਆਹ ਹਾਲ ਨੇ। ਫੇਰ ਕਹਿਣਗੇ ਅਧਿਆਪਕ ਪੜ੍ਹਾਉਂਦੇ ਨਹੀਂ। ਅਧਿਆਪਕ ਵੀ ਕਿੱਥੋਂ ਪੜ੍ਹਾ ਲੈਣਗੇ ਜਦੋਂ ਮਾਂ ਪਿਓ ਆ ਕੇ ਉਹਨਾਂ ਦੇ ਹੱਥ ਹੀ ਬੰਨ੍ਹ ਗਏ। ਕੋਈ ਟਾਈਮ ਹੁੰਦਾ ਸੀ, ਕੋਈ ਸਮਾਂ ਹੁੰਦਾ ਸੀ ਜਦੋਂ ਅਧਿਆਪਕਾਂ ਦੇ ਸਨਮਾਨ ਵਜੋਂ ਉਹਨਾਂ ਦੇ ਗਲਾਂ ਵਿੱਚ ਖੇਸ ਪਾਏ ਜਾਂਦੇ ਸੀ, ਪਰ ਅੱਜ ਕੇਸ ਪਾਏ ਜਾਂਦੇ। ਸਮਾਂ ਬਦਲ ਗਿਆ। ਇਹੀ ਚਿੰਟੂ ਵੱਡਾ ਹੋ ਕੇ ਦਾਰੂ ਪੀਂਦਾ, ਸ਼ਰਾਬ ਪੀਂਦਾ, ਰਾਤ ਨੂੰ ਲੇਟ ਘਰੇ ਵੜਦਾ, ਮਾਂ ਪਿਓ ਨੂੰ ਕੁੱਟਦਾ, ਕਿਉਂਕਿ ਬਹੁਤਾ ਲਾਡ ਪਿਆਰ ਵੀ ਬੱਚਿਆਂ ਨੂੰ ਵਿਗਾੜ ਦਿੰਦਾ। ਖੈਰ, ਮੈਂ ਵੀ ਅੱਠਵੀਂ ਤੋਂ ਬਾਅਦ ਕੀਤੀ ਨੌਵੀਂ ਤੇ ਨੌਵੀਂ ਤੋਂ ਬਾਅਦ ਦਸਵੀਂ। ਮੈਨੂੰ ਯਾਦ ਹੈ ਸਾਡੇ ਵੇਲੇ ਦਸਵੀਂ ਜੰਗ ਜਿੱਤਣ ਦੇ ਬਰਾਬਰ ਹੁੰਦੀ ਸੀ। ਇੱਕ ਦਿਨ ਮੈਂ ਅੱਧੀ ਛੁੱਟੀ ਘਰੇ ਗਿਆ, ਜਾ ਕੇ ਬਾਪੂ ਨੂੰ ਕਹਤਾ, ਮੈਂ ਕਿਹਾ ਬਾਪੂ ਮੈਂ ਨਹੀਂ ਪੜ੍ਹਦਾ ਯਾਰ, ਮੈਂ ਨਹੀਂ ਸਕੂਲ ਜਾਂਦਾ, ਉੱਥੇ ਤਾਂ ਮਾਸਟਰ ਜੀ ਕੁੱਟਦੇ ਨੇ, ਮੈਂ ਤਾਂ ਤੇਰੇ ਨਾਲ ਟਰੈਕਟਰ ਵਾਲੀ ਸੀਟ ਤੇ ਬੈਠੂੰਗਾ। ਪਰ ਮੇਰਾ ਬਾਪੂ ਮੈਨੂੰ ਪਤਾ ਕੀ ਕਹਿੰਦਾ? ਕਹਿੰਦਾ ਪੁੱਤ, ਜੇ ਅੱਜ ਤੂੰ ਟਰੈਕਟਰ ਵਾਲੀ ਸੀਟ ਤੇ ਬਹਿ ਗਿਆ ਨਾ, ਕੱਲ੍ਹ ਉਹ ਅਫਸਰ ਵਾਲੀ ਸੀਟ ਤੇ ਹੋਰ ਕੋਈ ਬਹਿ ਜਾਊਗਾ। ਨਾਲੇ ਆਪਣੇ ਕੋਲੇ ਲੈ ਦੇ ਕੇ ਬਚਦਾ ਵੀ ਕੀ ਹੈ ਪੁੱਤ, ਦੋ ਤਾਂ ਕਿੱਲੇ ਨੇ, ਮਾਂ ਤੇਰੀ ਬਿਮਾਰ ਪਈ ਆ, ਭੈਣ ਵਿਆਹੁਣ ਵਾਲੀ ਆ, ਤੂੰ ਪੜ੍ਹ ਲਿਖ ਕੇ ਕੋਈ ਅਫਸਰ ਬਣ ਜਾ ਪੁੱਤ, ਪੜ੍ਹ ਲਿਖ ਕੇ ਕੋਈ ਅਫਸਰ ਬਣ ਜਾ। ਹੋਇਆ ਕੀ, ਇਹਨਾਂ ਸਾਰੀਆਂ ਗੱਲਾਂ ਨੇ ਮੈਨੂੰ ਅੰਦਰੋਂ ਅੰਦਰੀ ਝੰਜੋੜਤਾ। ਮੈਂ ਰੱਜ ਕੇ ਪੜ੍ਹਿਆ, ਪੂਰੀ ਮਿਹਨਤ ਦੇ ਨਾਲ ਪੜ੍ਹਿਆ ਤੇ ਪੂਰੇ ਜ਼ਿਲ੍ਹੇ ਚੋਂ ਪਹਿਲੇ ਨੰਬਰ ਤੇ ਆਇਆ, ਉਹ ਵੀ ਪਿੰਡ ਵਾਲੇ ਸਰਕਾਰੀ ਸਕੂਲ ਚੋਂ। ਤੇ ਜਿਸ ਦੀ ਮੇਰੇ ਨਾਲੋਂ ਜ਼ਿਆਦਾ ਖੁਸ਼ੀ ਮੇਰੇ ਅਧਿਆਪਕਾਂ ਨੂੰ ਸੀ, ਜਿਨ੍ਹਾਂ ਨੇ ਸਨਮਾਨ ਵਜੋਂ ਮੈਨੂੰ ਇੱਕ ਸ਼ਰਟ ਗਿਫਟ ਕੀਤੀ ਜੋ ਕਿ ਮੇਰੇ ਤੋਂ ਇੰਨੀ ਖੁੱਲੀ ਸੀ। ਉਸ ਖੁੱਲੀ ਸ਼ਰਟ ਦਾ ਕਾਰਨ ਪੁੱਛਣ ਵਾਸਤੇ ਮੈਂ ਮਾਸਟਰ ਜੀ ਕੋਲ ਗਿਆ। ਮੈਂ ਕਿਹਾ ਤੁਸੀਂ ਧੋਖਾ ਕਰਤਾ, ਆਹ ਜਿਹੜੀ ਸ਼ਰਟ ਦਿੱਤੀ ਖੁੱਲੀ ਬਹੁਤ ਆ, ਮੇਰੇ ਭਾਪੇ ਦੇ ਵੀ ਨਹੀਂ ਆਉਂਦੀ। ਪਰ ਮਾਸਟਰ ਜੀ ਕਹਿੰਦੇ ਖੁੱਲੀ ਸ਼ਰਟ ਤੈਨੂੰ ਤਾਂ ਦਿੱਤੀ ਹੈ, ਤੂੰ ਪਹਿਲੇ ਦਿਨ ਨੌਕਰੀ ਤੇ ਗਿਆ, ਇਹ ਸ਼ਰਟ ਪਾ ਜਾਈਂ, ਸਾਨੂੰ ਖੁਸ਼ੀ ਹੋਊਗੀ। ਪਰ ਉਹ ਸ਼ਰਟ ਅੱਜ ਵੀ ਟਰੰਕ 'ਚ ਸਾਂਭੀ ਪਈ ਹੈ, ਕਿਉਂਕਿ ਨੌਕਰੀ ਤਾਂ ਮਿਲੀ ਨਹੀਂ। ਖੈਰ, ਆਪਾਂ ਗੱਲ ਨੂੰ ਹੋਰ ਹੀ ਪਾਸੇ ਲੈ ਗਏ। ਮੈਂ ਦਸਵੀਂ ਤੋਂ ਬਾਅਦ ਕੀਤੀ ਗਿਆਰ੍ਹਵੀਂ ਤੇ ਗਿਆਰ੍ਹਵੀਂ ਤੋਂ ਬਾਅਦ ਬਾਰ੍ਹਵੀਂ। ਬਾਰ੍ਹਵੀਂ 'ਚ ਇੱਕ ਹਾਸੇ ਵਾਲੀ ਗੱਲ ਦੱਸਦਾ, ਮੇਰਾ ਯਾਰ ਹੁੰਦਾ ਸੀ ਭੋਲਾ, ਉਹਦੀਆਂ ਬੜੀਆਂ ਮਾੜੀਆਂ ਆਦਤਾਂ ਸੀ। ਪਹਿਲੀ ਮਾੜੀ ਆਦਤ ਇਹ, ਉਹ ਜਿੰਨਾ ਟਾਈਮ ਸਕੂਲ 'ਚ ਪੜ੍ਹਿਆ ਕਦੇ ਮਾਂ ਦਾ ਪੁੱਤ ਨਹਾ ਕੇ ਨਹੀਂ ਆਇਆ। ਤੇ ਦੂਜੀ ਮਾੜੀ ਆਦਤ ਇਹ ਜਿਹੜੀ ਤੁਹਾਡੇ ਸਾਰਿਆਂ ਦੀ ਵੀ ਹੋਣੀ ਆ, ਪੁੱਛੋ ਕਿਹੜੀ, ਪੁੱਛੋ ਕਿਹੜੀ? ਨਕਲ ਮਾਰਨ ਵਾਲੀ। ਇੱਕ ਦਿਨ ਹੋਇਆ ਕਿ ਬਾਰ੍ਹਵੀਂ ਦੇ ਕੱਚੇ ਪੇਪਰ ਹੋਈ ਜਾਣ ਤੇ ਭੋਲਾ ਮੈਨੂੰ ਵਾਰ-ਵਾਰ ਤੰਗ ਕਰੀ ਜਾਏ, ਬਾਈ ਪੇਪਰ ਕਰਾ।
ਸੱਬੇ।
ਕੀ ਹੈ?
ਯਾਰ, ਪੇਪਰ ਕਰਾ ਦੇ ਯਾਰ।
ਪੜ੍ਹ ਕੇ ਆਇਆ ਕਰੋ।
ਓਏ, ਪੜ੍ਹ ਕੇ ਤਾਂ ਆਇਆ ਸੀ।
ਤੇ ਫੇਰ?
ਭੁੱਲ ਗਿਆ ਯਾਰ।
ਚੁੱਪ ਕਰ ਜਾ।
ਓਏ, ਆ ਕੀ ਲਿਖਿਆ ਓਏ?
ਕੀ ਲਿਖਿਆ ਹੈ?
ਸਾਰੇ ਪ੍ਰਸ਼ਨ ਕਰਨੇ ਜ਼ਰੂਰੀ ਹਨ।
ਤੇ ਸਾਰੇ ਹੀ ਕਰਨੇ ਆ।
ਬਾਬੇ, ਉੱਤਰ ਨਹੀਂ ਕਰਨੇ?
ਉਹ ਭਰਾਵਾ, ਉੱਤਰ ਵੀ ਕਰਨੇ ਆ, ਉਦੋਂ ਮਿਡ ਡੇ ਮੀਲ ਖਾਨ ਨੂੰ ਮੂਹਰੇ ਬੈਠਾ ਉਹਨਾਂ ਨੂੰ ਉੱਤਰ ਨਹੀਂ ਕਰਦਾ।
ਸੱਬੇ।
ਕੀ ਹੈ?
ਕਰਾ ਦੇ ਪੇਪਰ ਯਾਰ।
ਮੈਂ ਨਹੀਂ ਕਰਾਉਂਦਾ ਬਈ, ਮੈਂ ਕਿਉਂ ਕਰਾਵਾਂ?
ਮਰੁੰਡਾ ਖਵਾਉਂ ਓਏ।
ਚੱਲ ਫਿਰ ਪੋਪਲੇ ਵੀ ਖਵਾ ਦੀ ਪੋਪਲੇ। ਕੀ ਹੈ?
ਯਾਰ, ਸ਼ਾਹਜਹਾਨ ਕਿਵੇਂ ਪੈਂਦਾ ਯਾਰ?
ਸ਼ਾਹਜਹਾਨ ਮੰਜੇ ਤੇ। ਮੈਨੂੰ ਕੀ ਪਤਾ, ਮੈਂ ਕਿਹੜਾ ਨੂੰ ਪਾ ਕੇ ਆਉਂਦਾ ਰਿਹਾ।
ਪਰ ਪੈਸੇ ਨੇ ਦਿੱਤੇ ਸੀ।
ਉਹਨੇ ਪੈਸੇ ਵੀ ਨਹੀਂ ਦਿੱਤੇ ਸੀ, ਉਹਨੇ ਕੰਮ ਕਰਾ ਕੇ ਮਿਸਤਰੀਆਂ ਦੇ ਹੱਥ ਹੀ ਵੜਤੇ ਸੀਗੇ।
ਹਾਂ ਓਏ।
ਤੇ ਹੋਰ।
ਉਹ ਮੇਰਾ ਪਾਪਾ ਵੀ ਮਿਸਤਰੀ ਆ ਓਏ।
ਬਚਾ ਕੇ ਰੱਖੀ, ਕਿਤੇ ਕੋਈ ਖੁੱਡਾ ਪਾ ਕੇ ਲੱਤਾਂ ਹੀ ਨਾ ਵੜਦੇ ਉਹਦੀਆਂ।
ਓਏ, ਉਹ ਬਾਹੂਬਲੀ ਆ, ਉਹ ਚੱਕ ਚੱਕ ਕੇ ਮਾਰੂ।
ਹਵਾ ਇੱਥੋਂ ਤਾਂ ਬਾਥਰੂਮ ਚ ਲੁਕ ਜਾਂਦਾ ਉਹ।
ਬਾਬੇ, ਇੱਕ ਗੱਲ ਦੱਸ ਯਾਰ।
ਹਾਂ।
ਜਿਹੜਾ ਬੰਦਾ ਚੀਜ਼ ਬਣਾਉਂਦਾ ਹੈ, ਉਹ ਉਹਦੀ ਕਿਉਂ ਨਹੀਂ ਹੁੰਦੀ? ਉਹ ਉਹਦੀ ਕਿਉਂ ਹੁੰਦੀ ਹੈ ਜਿਹੜਾ ਬੰਦਾ ਪੈਸੇ ਦਿੰਦਾ ਯਾਰ?
ਗੱਲ ਤਾਂ ਤੇਰੀ ਸਹੀ ਹੈ ਮਿੱਤਰਾ। ਉਸ ਦਿਨ ਸਾਡੀ ਉਮਰ ਨਿਆਣੀ ਸੀ, ਇਹ ਗੱਲ ਸਾਡੇ ਉੱਪਰੋਂ ਦੀ ਲੰਘੀ ਵੀ ਜਿਹੜਾ ਬੰਦਾ ਚੀਜ਼ ਬਣਾਉਂਦਾ ਉਹਦੀ ਹੁੰਦੀ ਕਿਉਂ ਨਹੀਂ। ਇੱਕ ਕਿਸਾਨ ਧਰਤੀ 'ਚ ਅੰਨ ਉਗਾਉਂਦਾ ਹੈ, ਪੂਰੀ ਦੁਨੀਆ ਦਾ ਢਿੱਡ ਭਰਦਾ, ਪਰ ਆਪ ਉਹ ਭੁੱਖਾ ਮਰਦਾ, ਸਲਫਾਸਾ ਪੀਂਦਾ ਹੈ। ਇੱਕ ਮਜ਼ਦੂਰ ਵੱਡੇ ਵੱਡੇ ਸਕੂਲ ਬਣਾ ਦਿੰਦਾ ਹੈ, ਕਾਲਜ ਬਣਾ ਦਿੰਦਾ ਹੈ, ਪਰ ਆਪਦੇ ਜਵਾਕ ਉਹਦੇ ਅਨਪੜ੍ਹ ਰਹਿ ਜਾਂਦੇ ਨੇ। ਇੱਕ ਮਿਸਤਰੀ ਵੱਡੇ ਵੱਡੇ ਹਸਪੀਟਲ ਬਣਾ ਦਿੰਦਾ ਹੈ, ਕਲੀਨਿਕ ਬਣਾ ਦਿੰਦਾ ਹੈ, ਪਰ ਆਪਦੇ ਜਵਾਕ ਉਹਦੇ ਬੇਇਲਾਜੇ ਮਰ ਜਾਂਦੇ ਨੇ। ਵਾਕਿਆ ਗੱਲ ਤੁਹਾਨੂੰ ਵੀ ਸੋਚਣੀ ਪੈਣੀ ਹੈ ਵੀ ਜਿਹੜਾ ਬੰਦਾ ਚੀਜ਼ ਬਣਾਉਂਦਾ ਉਹਦੀ ਹੁੰਦੀ ਕਿਉਂ ਨਹੀਂ। ਖੈਰ, ਮੈਂ ਵੀ ਬਾਰ੍ਹਵੀਂ ਤੋਂ ਬਾਅਦ ਕੀਤੀ ਬੀਏ, ਬੀਏ ਤੋਂ ਬਾਅਦ ਐਮਏ, ਉਸ ਤੋਂ ਬਾਅਦ ਮੈਂ ਯੂਨੀਵਰਸਿਟੀ ਗਿਆ, ਉੱਥੇ ਜਾ ਕੇ ਕੀਤੀ ਪੀਐਚਡੀ। ਤੇ ਜਦੋਂ ਮੈਂ ਪੀਐਚਡੀ ਕਰਕੇ ਪਿੰਡ ਵਾਪਸ ਆਇਆ, ਜਦੋਂ ਮੈਂ ਉਸ ਹੌਸਲੇ ਵਾਲੇ ਮਾਸਟਰ ਨੂੰ ਮਿਲਿਆ ਤੇ ਉਹਦਾ ਵੀ ਹੌਸਲਾ ਟੁੱਟ ਗਿਆ ਸੀ, ਕਿਉਂਕਿ ਅੱਜ ਤੁਹਾਡੇ ਸਕੂਲਾਂ 'ਚ ਜਿਹੜੇ ਟੀਚਰ ਰੱਖੇ ਜਾਂਦੇ ਉਹ ਪੜ੍ਹਾਉਣ ਵਾਸਤੇ ਨਹੀਂ, ਉਹ ਰੱਖੇ ਜਾਂਦੇ ਦਫ਼ਤਰੀ ਕੰਮਾਂ ਕਾਰਾਂ ਨੂੰ, ਉਹ ਰੱਖੇ ਜਾਂਦੇ ਮੇਲਾਂ ਕਰਨ ਨੂੰ, ਉਹ ਰੱਖੇ ਜਾਂਦੇ ਮੋਟਰਾਂ ਦੇ ਨੰਬਰ ਲਾਉਣ ਨੂੰ, ਮੀਟਰਾਂ ਦੇ ਨੰਬਰ ਲਾਉਣ ਨੂੰ। ਪਰ ਮਾਸਟਰ ਜੀ ਵਰਗੇ ਬੰਦੇ ਵੀ ਜ਼ਿੰਦਗੀ 'ਚ ਹਾਰਨ ਵਾਲੇ ਨਹੀਂ ਹੁੰਦੇ। ਉਹਨਾਂ ਦਾ ਰਲ ਕੇ ਹੌਸਲਾ ਤੋੜ ਦਿੱਤਾ ਜਾਂਦਾ, ਕਿਉਂਕਿ ਸਕੂਲਾਂ ਨੂੰ ਸਕੂਲ ਨਹੀਂ, ਕਾਲਜਾਂ ਨੂੰ ਕਾਲਜ ਨਹੀਂ, ਆਪਾਂ ਮੰਡੀ ਸਮਝਣ ਲੱਗ ਪਏ ਹਾਂ ਕਿ ਆਇਆ ਇਸ ਮੰਡੀ ਦੇ ਵਿੱਚ ਨਿਕਲਾਂਗੇ ਜੱਜ ਬਣ ਕੇ, ਆਇਆ ਇਸ ਮੰਡੀ ਦੇ ਵਿੱਚ ਨਿਕਲਾਂਗੇ ਅਫਸਰ ਬਣ ਕੇ, ਆਇਆ ਇਸ ਮੰਡੀ ਦੇ ਵਿੱਚ ਨਿਕਲਾਂਗੇ ਪ੍ਰੋਫੈਸਰ ਬਣ ਕੇ। ਕੋਈ ਇਹ ਕਿਉਂ ਨਹੀਂ ਕਹਿੰਦਾ ਕਿ ਆਇਆ ਇਸ ਸਕੂਲ ਦੇ ਵਿੱਚ, ਆਇਆ ਇਹ ਕਾਲਜ ਵਿੱਚ ਨਿਕਲਾਂਗੇ ਚੰਗਾ ਇਨਸਾਨ ਬਣ ਕੇ? ਪਰ ਮੈਂ ਤੁਹਾਨੂੰ ਕਿਉਂ ਸਿਖਾ ਰਿਹਾ, ਮੈਂ ਤੁਹਾਨੂੰ ਕਿਉਂ ਦੱਸ ਰਿਹਾ ਜੋ ਖੁਦ ਇਸ ਮੰਡੀ ਵਿੱਚ ਰੁਲਦਾ ਫਿਰਦਾ ਕੋਈ ਲੈ ਲਓ ਵੀਰੇ ਮੇਰੀਆਂ ਡਿਗਰੀਆਂ, ਲੈ ਲਓ ਸਰਟੀਫਿਕੇਟ, ਮੈਨੂੰ ਨਹੀਂ ਲੋੜ ਇਹਨਾਂ ਡਿਗਰੀਆਂ ਦੀ ਜੇ ਸਾਡੇ ਘਰੇ ਰੋਟੀ ਨਾ ਪੱਕੀ। ਪਰ ਤੁਸੀਂ ਵੀ ਕਿਉਂ ਲਓਗੇ, ਕਿਉਂ ਲਓਗੇ ਮੇਰੀਆਂ ਡਿਗਰੀਆਂ? ਤੁਸੀਂ ਵੀ ਵਕਤ ਰਹਿੰਦੇ ਕਰੋਗੇ ਆਇਲਸ ਤੇ ਚੜ੍ਹ ਜਾਓਗੇ ਜਹਾਜ਼, ਤੁਰ ਜਾਓਗੇ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਛੱਡ ਜਾਓਗੇ ਉਸ ਧਰਤੀ ਨੂੰ ਜਿਹੜੀ ਧਰਤੀ ਨੂੰ ਆਪਣਾ ਬਣਾਉਣ ਵਾਸਤੇ ਆਪਣਾ ਆਪ ਵਾਰਿਆ।
ਜਿਹੜੀ ਧਰਤੀ ਨੂੰ ਆਪਣਾ ਬਣਾਉਣ ਲਈ ਪਰਿਵਾਰ ਵਾਰਿਆ ਤੇ ਜਿਹੜੀ ਧਰਤੀ ਨੂੰ ਆਪਣਾ ਬਣਾਉਣ ਲਈ ਵੱਡੇ ਛੋਟੇ ਸਾਹਿਬਜ਼ਾਦਿਆਂ ਨੇ ਕੁਰਬਾਨੀਆਂ ਦਿੱਤੀਆਂ, ਛੱਡ ਜੋ ਇਸ ਧਰਤੀ ਨੂੰ, ਕੀ ਹੋ ਜਾਊਗਾ? ਭਗਤ ਸਿੰਘ ਸਾਡੇ ਉੱਤੇ ਹੱਸ ਲੂਗਾ, ਕੀ ਹੋ ਜਾਊਗਾ? ਕਰਤਾਰ ਸਿੰਘ ਸਰਾਭਾ ਸਾਨੂੰ ਸਵਾਲੀਆ ਨਜ਼ਰਾਂ ਨਾਲ ਦੇਖੂਗਾ, ਕੀ ਹੋ ਜਾਊਗਾ? ਗਦਰੀ ਬਾਬੇ ਸਾਡੀਆਂ ਰਗਾਂ ਚੋਂ ਆਪਣਾ ਖੂਨ ਲੱਭਣਗੇ, ਛੱਡ ਜੋ ਇਸ ਧਰਤੀ ਨੂੰ। ਪਰ ਮੈਂ ਇੱਕ ਗੱਲ ਦੱਸਾਂ, ਮੈਂ ਇੱਥੇ ਕੋਈ ਡਿਗਰੀਆਂ ਵੇਚਣ ਨਹੀਂ ਸੀ ਆਇਆ, ਮੈਂ ਤਾਂ ਡਿਗਰੀਆਂ ਵੇਚਣ ਦਾ ਤਮਾਸ਼ਾ ਕੀਤਾ ਹੈ, ਕਿਉਂਕਿ ਲੋਕਾਂ ਨੂੰ ਤਮਾਸ਼ਾ ਵੇਖਣ ਦੀ ਆਦਤ ਪੈ ਗਈ ਹੈ। ਅਸੀਂ ਤਮਾਸ਼ਬਈ ਹੋ ਗਿਆ। ਮੈਂ ਆਪਦੀਆਂ ਡਿਗਰੀਆਂ ਵੇਚਾਂਗਾ ਨਹੀਂ, ਇਹਨਾਂ ਦਾ ਮੁੱਲ ਪਾਉਂਗਾ। ਕੱਲ੍ਹ ਨੂੰ ਮੈਂ ਜਾਊਂਗਾ ਚੰਡੀਗੜ੍ਹ, ਪਰਸੋਂ ਜਾਊਂਗਾ ਦਿੱਲੀ, ਉੱਥੇ ਪਾਉਂਗਾ, ਉੱਥੇ ਪਾਉਂਗਾ ਮੇਰੇ ਪਿਓ ਦੇ ਸਿਰ ਤੇ ਵਿੰਨੇ ਕਰਜ਼ੇ ਦਾ ਮੁੱਲ, ਉੱਥੇ ਪਾਉਂਗਾ ਮੇਰੀ ਮਾਂ ਦੇ ਵਿੱਚ ਹੋਏ ਗਹਿਣਿਆਂ ਦਾ ਮੁੱਲ, ਉੱਥੇ ਪਾਉਂਗਾ ਮੇਰੀ ਭੈਣ ਦੀਆਂ ਆਸਾਂ ਤੇ ਮੇਰੇ ਸੁਪਨਿਆਂ ਦਾ ਮੁੱਲ। ਕਹਿੰਦੇ ਆ ਨਾ, ਬੰਦੇ ਦਾ ਸੱਕੇ ਸੰਬੰਧੀ ਮਰ ਜੇ ਬੰਦਾ ਜਰ ਲੈਂਦਾ, ਬੰਦੇ ਦਾ ਪਿਓ ਮਰ ਜੇ ਬੰਦਾ ਫੇਰ ਵੀ ਜਰ ਲੈਂਦਾ, ਬੰਦੇ ਦੀ ਮਾਂ ਮਰ ਜੇ ਨਾ ਉਹ ਵੀ ਜਰ ਲੈਂਦਾ, ਪਰ ਜਦੋਂ ਬੰਦੇ ਦੇ ਸੁਪਨੇ ਮਰ ਜਾਣ ਵੀਰੇ, ਬੰਦਾ ਵੀ ਥਾਂ ਤੇ ਮਰ ਜਾਂਦਾ ਹੈ। ਐਵੇਂ ਤਾਂ ਨਹੀਂ ਪੰਜਾਬੀ ਦੇ ਮਹਾਨ ਕਵੀ ਅਵਤਾਰ ਸਿੰਘ ਪਾਸ ਜੀ ਲਿਖ ਗਏ ਨੇ ਕਿ ਸਭ ਤੋਂ ਖਤਰਨਾਕ ਹੁੰਦਾ ਸਾਡੇ ਸੁਪਨਿਆਂ ਦਾ ਮਰ ਜਾਣਾ। ਪਰ ਮੈਂ ਆਪਦੇ ਸੁਪਨੇ ਮਰ ਨਹੀਂ ਦਿਆਂਗਾ, ਇਹਨਾਂ ਨੂੰ ਮੈਂ ਜਿੰਦਾ ਰੱਖੂੰਗਾ। ਕੱਲ੍ਹ ਨੂੰ ਮੈਂ ਜਾਊਂਗਾ ਚੰਡੀਗੜ੍ਹ, ਪਰਸੋਂ ਜਾਊਂਗਾ ਦਿੱਲੀ, ਉੱਥੇ ਮਿਲਦੇ ਹਾਂ। ਤਦ ਤੱਕ ਲਈ ਸ਼ੁਕਰੀਆ।
ਤੁਸੀਂ ਬਿਲਕੁਲ ਜੋ ਅੱਜ ਕੱਲ੍ਹ ਹੋ ਰਿਹਾ, ਇਹ ਤਸਵੀਰ ਜਿਹੜੀ ਇੱਕ ਨਾਟਕ ਦੇ ਰਾਹੀਂ ਇਹਨਾਂ ਨੇ ਪੇਸ਼ ਕੀਤੀ, ਤੇ ਬਿਲਕੁਲ ਸਮਾਂ ਤੁਹਾਡੇ ਲਈ ਇੰਨਾ ਆਸਾਨ ਨਹੀਂ ਆਉਣ ਵਾਲਾ, ਠੀਕ ਹੈ। ਥਾਂ ਥਾਂ ਧਰਨੇ ਲੱਗ ਰਹੇ ਨੇ, ਇਹ ਬਿਲਕੁਲ ਰਿਐਲਿਟੀ ਆਉਣ ਵਾਲੇ ਸਮੇਂ ਦੀ ਜੋ ਚੱਲ ਰਿਹਾ। ਇਹਨਾਂ ਚੀਜ਼ਾਂ ਨੂੰ ਤੁਹਾਨੂੰ ਜਿਹੜਾ ਹੈਗਾ ਇਹਨਾਂ ਦਾ ਸਾਹਮਣਾ ਕਰਨਾ ਪਏਗਾ, ਫੇਸ ਕਰਨੀਆਂ ਪੈਣੀਆਂ ਤੁਹਾਨੂੰ। ਤੇ ਡਿਗਰੀਆਂ ਕਰਕੇ ਬੰਦਾ ਰੇਹੜੀ ਲਾਉਣ ਵਾਲੀ ਗੱਲ ਬਿਲਕੁਲ ਸਹੀ ਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਕੰਪੀਟੀਸ਼ਨ ਦਿਨੋਂ ਦਿਨ ਜਿਹੜਾ ਉਹ ਵੱਧਦਾ ਜਾ ਰਿਹਾ। ਇਸ ਕਰਕੇ ਤੁਹਾਨੂੰ ਹੁਣੇ ਤੋਂ ਜਿਹੜਾ ਸੀਰੀਅਸ ਹੋਣਾ ਪੈਣਾ ਪੜ੍ਹਾਈ ਪ੍ਰਤੀ, ਸਮਾਜ ਪ੍ਰਤੀ, ਤੇ ਆਪਣੇ ਹੱਕਾਂ ਦੇ ਨਾਲ, ਜੇ ਆਪਣੇ ਹੱਕ ਲੈਣੇ ਉਹਨਾਂ ਦੇ ਨਾਲ ਲੜਨ ਦੇ ਲਈ ਹੁਣੇ ਤੋਂ ਅਵੇਅਰ ਹੋਣਾ ਪੈਣਾ, ਫਿਰ ਤੁਸੀਂ ਜ਼ਿੰਦਗੀ ਸਫਲ ਹੋ ਸਕਦੇ ਆ। ਸੋ ਅਸੀਂ ਇਸ ਟੀਮ ਦਾ, ਸੰਦੀਪ ਸਿੰਘ ਜੀ ਦਾ, ਗੁਰਕਰਨ ਸਿੰਘ ਜੀ ਦਾ, ਉਹਨਾਂ ਨੇ ਬਹੁਤ ਸੋਹਣਾ ਨਾਟਕ ਬਹੁਤ ਅੱਛੇ ਢੰਗ ਦੇ ਨਾਲ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਤੁਹਾਨੂੰ ਬਹੁਤ ਵੱਡੀ ਸਿੱਖਿਆ ਜੋ ਦਿੱਤੀ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ, ਜੀ ਆਇਆਂ ਕਹਿੰਦੇ ਸਾਰੇ ਸਟਾਫ ਵੱਲੋਂ, ਸਕੂਲ ਵੱਲੋਂ ਸ਼ੁਕਰੀਆ, thank you.
ਸਾਡੀ ਛੋਟੀ ਰਿਕੁਐਸਟ ਹੈਗੀ, ਕਿਤੇ ਨਹੀਂ ਹੋਈ।